ਪੰਜਾਬ ਵਿੱਚ ਲੁੱਟਾਂ ਖੋਹਾਂ ਅਤੇ ਕਤਲੋ ਗਾਰਤ ਦੀਆਂ ਘਟਨਾਵਾਂ ਆਮ ਹੋ ਚੁੱਕੀਆਂ ਹਨ। ਤਾਜ਼ਾ ਮਾਮਲਾ ਥਾਣਾ ਕਾਹਨੂੰਵਾਨ ਅਧੀਨ ਪੈਂਦੇ ਪੁਲ ਸਠਿਆਲੀ ਤੇ ਇੱਕ ਇਲੈਕਟ੍ਰੋਨਿਕ ਦੀ ਦੁਕਾਨ ਦੇ ਮਾਲਕ ਨੂੰ ਅਣਪਛਾਤੇ ਲੁਟੇਰਿਆਂ ਨੇ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ। ਮੂੰਹ ਬੰਨ੍ਹ ਕੇ ਆਏ ਦੋ ਲੁਟੇਰਿਆਂ ਨੇ ਦੁਕਾਨ ਵਿੱਚ ਵੜ ਕੇ ਦੁਕਾਨ ਦੇ ਕਰਿੰਦੇ ਨੂੰ ਪਾਸੇ ਕਰਦੇ ਹੋਏ ਇਕਬਾਲ ਸਿੰਘ ਪੁੱਤਰ ਜਵੰਤ ਸਿੰਘ ਵਾਸੀ ਨੈਣੋ ਕੋਟ ਉੱਤੇ ਹਮਲਾ ਕੀਤਾ ਤਾਂ ਮਾਸਟਰ ਇਕਬਾਲ ਸਿੰਘ ਨੇ ਰਵਾਇਤੀ ਹਥਿਆਰ ਨਾਲ ਲੁਟੇਰਿਆਂ ਦਾ ਮੁਕਾਬਲਾ ਕੀਤਾ ਅਤੇ ਇਸ ਝੜਪ ਵਿੱਚ ਲੁਟੇਰੇ ਅਤੇ ਮ- ਮਾਲਕ ਦੁਕਾਨ ਤੋਂ ਬਾਹਰ ਆ ਗਏ। ਦੁਕਾਨ ਤੋਂ ਬਾਹਰ ਆਉਂਦੇ ਸਾਰ ਹੀ ਲੁਟੇਰਿਆਂ ਨੇ ਇਕਬਾਲ ਸਿੰਘ ਨੂੰ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ। ਗੋਲੀ ਇਕਬਾਲ ਸਿੰਘ ਦੇ ਢਿੱਡ ਦੇ ਸੱਜੇ ਪਾਸੇ ਲੱਗੀ ਹੈ, ਜਿਸ ਨੂੰ ਤੁਰੰਤ ਨੇੜਲੇ ਇੱਕ ਨਿੱਜੀ ਹਸਪਤਾਲ ਵਿੱਚ ਇਲਾਜ ਲਈ ਪਹੁੰਚਾਇਆ ਗਿਆ, ਜਿੱਥੇ ਇਕਬਾਲ ਸਿੰਘ ਨੂੰ ਅੰਮ੍ਰਿਤਸਰ ਲਈ ਰੈਫਰ ਕਰ ਦਿੱਤਾ ਗਿਆ।
ਮੁੰਡਾ ਹੈਗਾ, ਮੁੰਡੇ ਨੂੰ ਕਹਿੰਦੇ ਸਾਈਡ ਤੇ ਹੋ ਜਾ।
ਤੁਹਾਡੇ ਤੁਹਾਡੇ ਮੁੰਡਾ?
ਨਹੀਂ, ਇੱਕ ਨੌਕਰ ਸੀ ਮੁੰਡਾ।
ਅੱਛਾ, ਮੈਂ ਉਹ ਨੌਕਰ ਹੈ, ਮਤਲਬ ਤੁਹਾਡੀ ਦੁਕਾਨ।
ਹਾਂਜੀ ਹਾਂਜੀ, ਉਹ ਸਾਈਡ ਤੇ ਹੋ ਗਿਆ। ਮੈਂ ਵੇਖ ਲਿਆ ਵੀ ਇਹ ਬੰਦਿਆਂ ਮੂੰਹ ਬੰਨੇ ਆ, ਕੋਈ ਗੱਲ ਹੈਗੀ ਹੈ। ਤੇ ਉਹ ਮੇਰੇ ਵੱਲ ਨੂੰ ਆਏ ਅਗਾਂਹ ਨੂੰ, ਤੇ ਮੈਂ ਥੱਲੇ ਡਾਟ ਰੱਖਿਆ ਹੁੰਦਾ, ਡਾਟ ਹੱਥ 'ਚ ਫੜਿਆ। ਉਹ ਮੈਂ ਡਾਟ ਤਾਂ ਕੀਤਾ, ਉਹਨੇ ਰਿਵਾਲਵਰ ਕੱਢ ਲਿਆ ਉਸਲੇ। ਅੰਦਰ ਤੇ ਨਹੀਂ ਗੋਲੀ ਚੱਲੀ, ਬਾਹਰ ਆਣ ਕੇ ਗੋਲੀ ਮਾਰੀ ਇਸ ਤਰ੍ਹਾਂ।
ਬਾਅਦ ਜਦੋਂ ਬਹਿਣ ਲੱਗੇ ਵੀ ਉਹ ਨਾ ਹੋਣਾ ਕਿ ਸਾਨੂੰ ਫੜਨਾ ਲੈ ਕੇ ਜਾਂ ਮਾਰ
ਨਹੀਂ ਨਹੀਂ ਨਹੀਂ, ਹੱਥੋਂ ਪਾਈ ਇਸ ਤਰ੍ਹਾਂ ਮੈਂ ਅੰਦਰੋਂ ਡਾਟ ਮਾਰੇ ਦੋ ਤਿੰਨ ਤੇ ਫਿਰ ਬਾਹਰ ਨੂੰ ਨਿਕਲੇ।
ਅੱਛਾ, ਵੱਜੇ ਉਹਨਾਂ ਦੇ?
ਮਾਰੇ ਤਾਂ ਮੈਂ ਹੈਗੇ ਆਪਣੇ, ਹੁਣ ਪਤਾ ਨਹੀਂ ਜ਼ਖਮ ਹੋਇਆ ਕਿ ਨਹੀਂ।
ਨਹੀਂ ਨਹੀਂ, ਮੇਰੇ ਕਹਿਣ ਦਾ ਮਤਲਬ ਪਤਾ ਕਿ ਅਸੀਂ ਉਸ ਉਸ ਪੁਆਇੰਟ ਆਫ View ਨਾ ਵੀ ਉਹ ਕਿਸੇ ਹਸਪੀਟਲ ਵੀ ਜਾ ਕੇ ਕੋਈ ਡਾਕਟਰ ਕੋਲ ਜਾ ਕੇ ਜਾਈਏ, ਅਸੀਂ ਮੈਂ ਅਲਰਟ ਕਰਦੇ ਸਾਰੇ ਹਸਪਤਾਲ ਆ ਲਾਗੇ ਬੰਨੇ ਮੈਂ।
ਹਾਂਜੀ ਹਾਂਜੀ, ਹਾਂ ਹਾਂ, ਉਹਨੇ ਵੱਜੇ ਵੱਜੇ ਵੱਜੇ, ਹਾਂਜੀ ਵੱਜੇ, ਦੋ ਜਾਣੇ
ਅਹ ਕਿੰਨੇ ਜਣੇ ਸੀ ਆਪਣੇ ਕੋਲ? ਤੇ ਉਮਰ ਕਿੰਨੀ ਕੁ ਜਾਂ ਹੁਲੀਆ ਕਿੱਦਾਂ ਦਾ?
ਮੋਨੇ ਸੀਗੇ, ਪਤਲੇ ਪਤਲੇ ਸੀ, ਮੋਨੇ ਸੀ ਦੋਨੇ।
ਇੱਕ ਬਿੱਲਾ ਮੁੰਡਾ ਵਿੱਚ ਪਤਾ ਲੱਗਾ, ਦੱਸਿਆ ਮੈਨੂੰ ਕਿਸੇ ਨੇ।
ਤੁਹਾਡੇ ਨਾਲ ਆ ਕੇ ਕੀ ਉਹਨਾਂ ਆਰਗੂਮੈਂਟ ਕੀਤਾ?
ਕੋਈ ਆਰਗੂਮੈਂਟ ਨਹੀਂ ਕੀਤਾ। ਉਹ ਮੁੰਡਾ ਹੈਗਾ, ਮੁੰਡੇ ਨੂੰ ਕਹਿੰਦੇ ਸਾਈਡ ਤੇ ਹੋ ਜਾ।
ਹੂੰ।
ਠੀਕ ਆ, ਮੈਂ ਉਹਨਾਂ ਦਾ ਹਿਸਾਬ ਕਿਤਾਬ ਵੀ ਵੇਖ ਲਿਆ ਵੀ ਮੈਂ ਕਿਹਾ ਕੋਈ ਕਿਸ਼ਤ ਦੇਣ ਆਇਆ ਹੋਊ ਜਾਂ ਉੱਦਾਂ ਆਇਆ ਹੋਊ, ਪਰ ਉਹਨਾਂ ਦਾ ਹਿਸਾਬ ਕਿਤਾਬ ਵੀ ਇੱਦਾਂ ਸੀ। ਉਹ ਮੁੰਡੇ ਨੂੰ ਕਹਿੰਦੇ ਸਾਈਡ ਤੇ ਹੋ ਜਾ ਜਰਾ।
ਨਹੀਂ ਕੋਈ ਤੁਹਾਡੇ ਕੋਲ ਪੈਸੇ ਧੇਲੇ ਦੀ ਮੰਗ ਜਾਂ?
ਨਹੀਂ ਜੇ ਕੁਛ ਨਹੀਂ ਮੰਗਿਆ ਉਹਨਾਂ ਨੇ। ਮੈਂ ਥੱਲੇ ਡਾਟ ਨੂੰ ਹੱਥ ਪਾਇਆ ਵਾ ਵੀ ਕੋਈ ਗੱਲਬਾਤ ਹੋਏ, ਚਲੋ ਮੈਂ ਆਪਣਾ ਸੇਫਟੀ ਤੇ ਦੇਖਾਂ। ਤੇ ਉਹ ਜਦੋਂ ਮੈਂ ਥੱਲੇ ਡਾਟ ਕੱਢਿਆ ਤੇ ਉਹ ਰਿਵਾਲਵਰ ਕੱਢ ਲਿਆ ਉਹਨੇ।
ਇਹ ਜਸਟ ਹੁਣੇ ਸਾਨੂੰ ਪਤਾ ਲੱਗਿਆ ਸੀਗਾ ਤੇ ਉਹ ਇੱਥੇ ਇਕਬਾਲ ਸਿੰਘ ਨਾਂ ਦਾ ਵਿਅਕਤੀ, ਇਹਦੀ ਦੁਕਾਨ ਹੈ ਸਠਿਆਲੀ ਪੁਲ ਦੇ ਉੱਪਰ, ਤੇ ਇਹ ਕਹਿੰਦਾ ਕਿ ਦੋ ਮੁੰਡੇ ਆਏ ਆ ਤੇ ਉਹਨਾਂ ਨੇ ਫਾਇਰ ਕੀਤਾ। ਇਨਫੋਰਮੇਸ਼ਨ ਮਿਲੀ ਸੀ ਜਸਟ, ਤੇ ਉੱਥੇ ਉਹਨੂੰ ਹਸਪੀਟਲ ਆਪਾਂ ਆ ਗਏ ਆ ਤੇ ਹਸਪੀਟਲ ਉਹਨਾਂ ਨੂੰ ਗੱਲਬਾਤ ਕਰਕੇ ਫਿਰ ਆਪਾਂ ਜਿਹੜੀ ਉਹ ਕਰ ਰਹੇ ਹਾਂ ਜੀ।
ਦਾਖਲ ਕਰਾਇਆ ਹਸਪਤਾਲ ਲਿਆ ਕੇ।
ਨਹੀਂ, ਫੋਰਚੂਨੇਟਲੀ ਠੀਕ ਹੈ ਤੇ ਆਪਣਾ ਬਾਕੀ ਉਹ ਫਰਦਰ ਟ੍ਰੀਟਮੈਂਟ ਲਈ ਉਹਨੂੰ ਲੈ ਕੇ ਚੱਲੇ ਨੇ ਅੰਮ੍ਰਿਤਸਰ ਤੇ ਬਾਕੀ ਇਨਵੈਸਟੀਗੇਸ਼ਨ ਦੇਖਦੇ ਹਾਂ।
India crime news, जुल्म के खिलाफ जंग। आप देख रहे हैं India crime news.